ਝੋਨੇ ਦਾ ਸੀਜ਼ਨ ਹੈ, ਸਬਜ਼ੀਆਂ ਬੀਜੀਆਂ ਕਿਸਾਨਾਂ ਨੇ, ਪਾਣੀ ਦੀ ਜ਼ਰੂਰਤ ਹੈ। ਪਾਣੀ ਨੂੰ ਲੈ ਕੇ ਹੋਈ ਲੜਾਈ ਦੇ ਵਿੱਚ ਪਿੰਡ ਦੁੱਲੜ ਦੇ ਵਿੱਚ ਦ- ਭਰਾਵਾਂ ਦੇ ਆਪਸ 'ਚ ਲੜਾਈ ਹੋਈ, ਕਿਉਂਕਿ ਨੱਕਾ ਦੂਜੇ ਭਰਾ ਨੇ ਖੇਤ 'ਚ ਪਾਣੀ ਲਾ ਰੱਖਿਆ ਤਾਂ ਦੂਜੇ ਨੇ ਆਇਆ ਕਿਹਾ ਕਿ ਮੇਰੇ ਖੇਤ 'ਚ ਪਾਣੀ, ਮੇਰੀ ਸਬਜ਼ੀ ਸੂਖ ਰਹੀ ਹੈ। ਉਸਨੇ ਵੀ ਨੱਕਾ ਵੱਢਤਾ ਔਰ ਟਰਾਂਸਫਾਰਮਰ ਦਾ ਸੁੱਚ ਕੱਟਣ ਲੱਗਿਆ ਤਾਂ ਉਹਨਾਂ ਦੇ ਦੋਵਾਂ ਦੇ ਵਿੱਚ ਲੜਾਈ ਹੋਈ ਹੈ। ਦੋਨਾਂ ਭਰਾਵਾਂ ਨੂੰ, ਜਿਹੜੇ ਚਾਚੇ ਤਾਏ ਦੇ ਭਰਾ ਹੈ, ਹਸਪਤਾਲ 'ਚ ਜੇਰੇ ਇਲਾਜ ਹੈ ਔਰ ਇਸ ਮਾਮਲੇ ਦੀ ਜਾਂਚ ਸਦਰ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ।
ਜਗਰਾਜ ਸਿੰਘ ਹੈ ਜੀ, ਸਿੰਘ ਜੀ।
ਪਿੰਡ?
ਦੁੱਲੜ ਜੀ। ਅਸੀਂ ਮੈਂ ਸਵੇਰੇ ਪੰਜ ਵਜੇ ਮੋਟਰ ਦਾ ਪਾਣੀ ਲਾਉਣ ਗਿਆ ਜੀ ਚਰੀ ਭਰਨ ਵਾਸਤੇ, ਅਤੇ ਉਹ ਇੱਕ ਕਿਆਰਾ ਭਰ ਗਿਆ। ਇਹ ਸਤਨਾਮ ਸਿੰਘ ਦਾ ਲੜਕਾ ਉੱਥੇ ਗਿਆ, ਉਹ ਉੱਥੇ ਬੈਠਾ ਰਿਹਾ, ਕੁਛ ਨਹੀਂ ਬੋਲਿਆ ਹੈਗਾ। ਚਲੋ ਇੱਕ ਦੋ- ਇਹ ਮੇਰੇ ਬੇਟਾ ਮੇਰੇ ਨਾਲ ਸੀਗਾ, ਇਹਨੇ ਦੂਸਰੇ ਕਹਿਣੇ ਕਿਆਰੇ ਨੂੰ ਜਦੋਂ ਪਾਣੀ ਲਾਇਆ ਅਤੇ ਉਹ ਫਿਰ ਵੀ ਨਹੀਂ ਬੋਲਿਆ ਸਤਨਾਮ ਦਾ ਮੁੰਡਾ, ਆਪਾਂ ਐਵੇਂ ਝੂਠ ਮਾਰੀ ਤੁਹਾਨੂੰ। ਅਤੇ ਉਸ ਤੋਂ ਬਾਅਦ ਇਹ ਸਕੂਟਰੀ 'ਤੇ ਗਿਆ, ਇਹਨੇ ਜਾਂਦੇ ਸਾਰ ਉਹਨੂੰ ਕਹਿੰਦਾ ਨੱਕਾ ਵੱਢੋ ਇਹ। ਚਲੋ ਮੈਂ ਮੇਰਾ ਬੇਟਾ ਲੱਗਾ ਕਹਿਣ, ਕਹਿੰਦਾ ਪਾਪੇ ਵੀ ਤੁਸੀਂ ਕਲੇਸ਼ ਨਾ ਖੜਾ ਕਰੋ, ਪੰਜ ਮਿੰਟ ਸਾਡਾ ਭਰ ਜੂਗਾ, ਤੁਸੀਂ ਲਾ ਲਿਓ, ਸਾਰਾ ਦਿਨ ਵਿਹਲੀ ਆ ਮੋਟਰ। ਉਹਨੇ ਧੀ ਦੀ ਗਾਲ ਕੱਢੀ ਜੀ ਮੈਨੂੰ ਮੇਰੇ ਕ- ਉਸ ਤੋਂ ਬਾਅਦ 'ਚ ਜੀ ਮੈਂ ਸੁੱਚ ਕੱਟਤੀ ਟਰਾਂਸਫਾਰਮ ਦੀ। ਇਹ ਦੋਨੇ ਪਿਓ ਪੁੱਤ ਆ ਕੇ ਮੇਰੀਆਂ ਬਾਹਾਂ ਫੜ ਲਈਆਂ ਮੁੰਡੇ ਨੇ ਅਤੇ ਇਹਨੇ ਮੇਰੇ ਕਹੀ ਮਾਰੀ ਹੈ ਜੀ।
ਪਾਣੀ ਦੀ ਮੋਟਰ ਪਾਣੀ ਪਿੱਛੇ ਹੋਇਆ ਜੀ ਸਾਡੀ।
ਖੇਤ ਦਾ ਪਾਣੀ ਲਾ ਰਹੇ
ਹਾਂ, ਸਾਂਝੀ ਮੋਟਰ ਹੈ, ਉਹਦੇ ਪਿੱਛੇ ਤਿੰਨ ਦਿਨ ਇਹਨਾਂ ਦੇ ਚੱਲਦੀ ਨੂੰ ਹੋ ਗਈ ਤੀ। ਅੱਜ ਅਸੀਂ ਪਾਣੀ ਲਾਉਣ ਲੱਗੇ, ਇਹਨੇ ਮਤਲਬ ਟਰਾਂਸਫਾਰਮਰ ਦੀ ਸੁੱਚ ਕੱਟਤੀ, ਨਾਲੇ ਧੀ ਦੀ ਗਾਲ ਕੱਢਤੀ ਸਾਨੂੰ। ਉਸ ਤੋਂ ਬਾਅਦ ਇਹਦੇ ਕੋਲੇ ਵੀ ਕਹੀ ਤੀ, ਮੇਰੇ ਕੋਲੇ ਵੀ ਕਹੀ।
ਜਿਹੜੀ ਮੋਟਰ ਹੈ ਕਿਹਦੇ ਨਾਮ ਹੈ?
ਉਹ ਇਹਦੇ ਡੈਡੀ ਦੇ ਨਾਂ ਹੈ ਮੋਟਰ, ਸਾਡੇ ਹਿੱਸੇ 'ਚ ਸਾਡੇ ਹੀ ਹੋਈ ਹੈ, ਨੌ ਇਹਨਾਂ ਦੇ ਆ, ਇਹਦੇ ਬਾਪ ਦੇ ਨਾਂ ਆ।
ਅੱਛਾ, ਸਾਂਝੀ ਮਤਲਬ ਪਾਣੀ ਵਰਤਦੇ ਹੋ
ਹਾਂਜੀ, ਸਾਂਝੀ ਹੈ ਜੀ, ਸਾਰੀ ਦੁਨੀਆ ਨੂੰ ਪਤਾ ਤਾਂ ਸਾਂਝੀ ਹੈ ਮੋਟਰ।
ਤੇ ਪਾਣੀ ਰੋਜ਼ ਲਾਉਣਾ ਪੈਂਦਾ ਹੈ?
ਰੋਜ਼ ਜੀ, ਰੋਜ਼ ਚੱਲਦਾ, ਕਦੇ ਵੀ ਨਹੀਂ ਕੋਈ। ਇਹਦੇ ਦੋ ਭਰਾ ਹੋਰ ਨੇ, ਕੋਈ ਦਿੱਕਤ ਹੀ ਨਹੀਂ ਹੈਗੀ ਸਾਨੂੰ।
ਤੁਹਾਡੀ ਫਸਲ ਕਿਹੜੀ ਬੀਜੀ ਹੋਈ ਹੈ?
ਮੇਰੀ ਭਰਿੰਡੀਆਂ ਅਤੇ ਮਿਰਚਾਂ ਬੀਜੀਆਂ ਹੋਈਆਂ ਨੇ ਇਹਦੇ ਪੱਠੇ 'ਤੇ ਜੀ। ਇਹਨੇ ਸਵੇਰੇ ਪੱਠੇ ਭਰ ਲਏ, ਜਾਣ ਕੇ ਇਹਨੇ ਜਿੱਦ 'ਚ ਦੂਜੇ ਪੱਠਿਆਂ 'ਚ ਛੋਟਿਆਂ 'ਚ ਲਾ ਤਾ, ਉਹ ਨਾਲੇ ਪੱਠੇ ਵੀ ਮਰ ਗਏ ਇਹਦੇ, ਵੀ ਇਹਨਾਂ ਨੂੰ ਪਾਣੀ ਨਹੀਂ ਲਾਉਣ ਦੇਣਾ ਜਾਣ ਕੇ ਬਾਹਰ ਆ।
ਫਿਰ ਤੁਸੀਂ ਨੱਕਾ ਲ- ਤੋੜਾ ਥਾ?
ਜਦੋਂ ਮੈਂ, ਹਾਂ, ਮੇਰਾ ਮੁੰਡਾ ਪਹਿਲਾਂ ਬੈਠਾ ਰਿਹਾ, ਇਹਦੇ ਕਿਆਰੇ 'ਚ ਪਾਣੀ ਲੱਗਿਆ ਹੋਇਆ ਸੀ। ਜਦੋਂ ਕਿਆਰਾ ਭਰ ਗਿਆ, ਦੂਸਰੇ 'ਚ ਇਹਨੇ ਜਾਣ ਕੇ ਲਾ ਲਿਆ। ਉਹਨੇ ਮੈਨੂੰ ਫੋਨ ਕਰਤਾ, ਜਦੋਂ ਮੈਂ ਗਿਆ ਇਹਨੇ ਟਰਾਂਸਫਾਰਮ ਦੀ ਸੁੱਚ ਕੱਟ।
ਤੁਸੀਂ ਫਿਰ ਨੱਕਾ ਤੋੜ ਕੇ ਪਾਣੀ?
ਹਾਂ ਹਾਂ, ਨੱਕਾ ਲਾਇਆ ਜੀ ਅਸੀਂ ਨੇ।
ਠੀਕ, ਤਾਂ ਹੀ ਫਿਰ ਝਗੜਾ।
ਹਾਂ ਜੀ, ਹਾਂ। ਬਸ ਉੱਥੇ ਝਗੜਾ ਹੋਇਆ ਜੀ।
ਕੀ ਮਾਰਿਆ ਇਹਨੇ ਤੁਹਾਡੇ?
ਕਹੀ ਮਾਰੀ ਹੈ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.